ਹੁਣ ਪਚਾਨਵੇਂ ਬਾਨਵੇਂ ਨਹੀਂ, ਹੁਣ ਇੱਕ ਸੌ ਸਤਾਰਾਂ ਜਿੱਤ ਕੇ ਦਿਖਾਵਾਂਗੇ, ਤੁਹਾਡੀ ਧੌਣ ਤੇ ਗੋਡਾ ਰੱਖ ਕੇ, ਤੁਹਾਡੀ ਧੌਣ ਤੇ ਗੋਡਾ ਰੱਖਾਂਗੇ। ਵੰਗਾਰਦੇ ਹਾਂ ਤੁਹਾਨੂੰ ਕਿ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਏਗਾ। ਇਹ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ। ਪ੍ਰਤਾਪ ਸਿੰਘ ਬਾਜਵਾ ਸਾਹਿਬ, ਦੱਸਿਓ ਜਰਾ, ਜਦੋਂ ਤੁਹਾਡੇ ਪਿਓ ਦਾਦੇ ਕੀ ਹੁੰਦੇ ਸੀ? ਦੱਸਿਓ ਜਰਾ, ਤੁਹਾਡੇ ਫਲੱਸ਼ਾਂ ਦੇ ਵਿੱਚ ਚਿੱਟਾ ਕੌਣ ਵਹਾਉਂਦਾ ਸੀ? ਦੱਸਿਓ ਸਮਗਲਰ ਕੌਣ ਹੁੰਦੇ ਆ? ਬਾਕੀ ਮਿਨਿਸਟਰ ਵੀ ਦੱਸਣਗੇ ਤੁਹਾਡੇ ਪਿਓ ਦਾਦੇ ਕੀ ਹੁੰਦੇ ਸੀ ਤੇ ਤੁਸੀਂ ਅੱਜ ਕੀ ਹੋ। ਇਹੀ ਦਲਿਤ ਤੁਹਾਡਾ ਸਵਾਗਤ ਕਰਨਗੇ ਜੁੱਤੀਆਂ ਨਾਲ, ਹਾਰਾਂ ਨਾਲ, ਪਾਥੀਆਂ ਨਾਲ ਤੁਹਾਡੇ ਸਵਾਗਤ ਪਿੰਡਾਂ ਦੇ ਵਿੱਚ ਹੋਣਗੇ। ਸਮਾਂ ਬੜਾ ਨੇੜੇ ਆ ਗਿਆ। ਰਾਜਾ ਵੜਿੰਗ ਨੂੰ ਇਹ ਚੈਲੰਜ ਕਰਦੀ ਆ ਕਿ ਤੁਸੀਂ ਸਟੇਜ ਤੇ ਕਹਿ ਕੇ ਆਏ ਸੀ ਆਪਣੇ ਵਰਕਰਾਂ ਨੂੰ ਕਿ ਧੌਣ ਮਰੋੜ ਦਿਓ ਈਟੀਓ ਦੀ, ਤਿੰਨ ਮਿੰਟ ਲੱਗਦੇ ਆ, ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਦੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਨੇ ਸਾਰੀ ਰਾਜਨੀਤੀ ਪਿਛਲੇ ਚੌਂ ਸਾਲਾਂ ਦੀ ਆਮ ਲੋਕਾਂ ਵਾਸਤੇ ਕੀਤੀ ਆ, ਵਿਕਾਸ ਦੇ ਨਾਂ ਤੇ ਲੜਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਕੱਲ ਜਿਹੜਾ ਹੈਗਾ, ਬੀਤੇ ਕੱਲ ਇੱਕ ਪ੍ਰੋਟੈਸਟ ਹੋਇਆ ਸੀਗਾ ਚੰਡੀਗੜ੍ਹ ਦੇ ਵਿੱਚ। ਪ੍ਰੋਟੈਸਟ ਕੀ ਸੀ ਜੀ? ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ, ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਟਿੱਪਣੀ ਕੀਤੀ ਸੀਗੀ ਈਟੀਓ ਤੇ। ਈਟੀਓ ਜਿਹੜੇ ਨੇ ਉਹ ਮਿਨਿਸਟਰ ਨੇ, ਉਹਨਾਂ ਤੇ ਟਿੱਪਣੀ ਕੀਤੀ ਸੀਗੀ ਹਰਭਜਨ ਸਿੰਘ ਈਟੀਓ ਤੇ। ਉਹ ਦਲਿਤ ਵਰਗ ਨੂੰ ਬਿਲੋਂਗ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਬੈਂਡ ਬਾਜੇ ਵਾਲਾ ਕਹਿ ਕੇ ਕੋਈ ਟਿੱਪਣੀ ਕੀਤੀ ਸੀਗੀ, ਜਿਸ ਨੂੰ ਲੈ ਕੇ ਪ੍ਰੋਟੈਸਟ ਜਿਹੜਾ ਸੀਗਾ ਉਹ ਕੀਤਾ। ਖਾਸ ਕਰਕੇ ਕਾਂਗਰਸ ਦੇ ਐਲਓਪੀ ਪ੍ਰਤਾਪ ਬਾਜਵਾ ਨੂੰ ਦੇ ਘਰ ਨੂੰ ਘੇਰਨ ਵਾਸਤੇ ਪਹੁੰਚ ਗਈ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏਜ਼, ਵਿਧਾਇਕ। ਉੱਥੇ ਹੀ ਜਦੋਂ ਭਾਸ਼ਣਬਾਜ਼ੀ ਹੋ ਰਹੀ ਸੀਗੀ, ਜਿਸ ਵੇਲੇ ਉੱਥੇ ਇਕੱਤਰ ਹੋਏ ਸੀਗੇ ਐਮਐਲਏ ਹੋਸਟਲ ਚੰਡੀਗੜ੍ਹ ਦੇ ਵਿੱਚ, ਉਸ ਟਾਈਮ ਤੇ ਇੰਦਰਜੀਤ ਕੌਰ ਮਾਨ, ਜਿਹੜੇ ਕਿ ਨਕੋਦਰ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਬਹੁਤ ਕੁਝ ਕਹਿ ਦਿੱਤਾ। ਬਹੁਤ ਤਿੱਖੇ ਸ਼ਬਦਾਂ ਦੀ ਉਹਨਾਂ ਨੇ ਜਿਹੜਾ ਸੀ ਉਹ ਵਰਤੋਂ ਕੀਤੀ। ਲਗਾਤਾਰ ਉਹਨਾਂ ਦੀ ਸਪੀਚ ਜਿਹੜੀ ਸੀ ਉਹਦੇ 'ਚ ਤਿੱਖੇ ਹਮਲੇ ਕੀਤੇ ਜਾ ਰਹੇ ਸੀਗੇ ਕਾਂਗਰਸ ਪਾਰਟੀ ਤੇ, ਕਾਂਗਰਸ ਪਾਰਟੀ ਦੇ ਲੀਡਰਾਂ ਤੇ। ਔਰ ਉਸ ਦੇ ਵਿੱਚ ਹੀ ਉਹਨਾਂ ਨੇ ਖਾਸ ਕਰਕੇ ਇਹ ਕਹਿ ਦਿੱਤਾ, ਜਿਹੜੀ ਕਿ ਬੜੀ ਵਾਇਰਲ ਹੋ ਰਹੀ ਹੈ ਇਸ ਟਾਈਮ, ਉਹਨਾਂ ਦੀ ਸ਼ਬਦ ਜਿਹੜੇ ਨੇ, ਉਹਨਾਂ ਜਿਹੜਾ ਉਹਨਾਂ ਦੀ ਸਪੀਚ ਹੈਗੀ ਹੈ, ਉਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਇਸ ਵਾਰ ਅਸੀਂ ਫੇਰ ਤੋਂ ਜਿੱਤਾਂਗੇ, ਸਰਕਾਰ ਬਣਾਵਾਂਗੇ, ਬਾਨਵੇਂ ਜਾਂ ਪਚਾਨਵੇਂ ਐਮਐਲਏ ਨਹੀਂ ਆਉਣਗੇ ਇਸ ਵਾਰ, ਇੱਕ ਸੌ ਸਤਾਰਾਂ ਦੀ ਇੱਕ ਸੌ ਸਤਾਰਾਂ ਸੀਟਾਂ ਸਾਡੀਆਂ ਹੋਣਗੀਆਂ ਤੇ ਧੌਣ ਤੇ ਗੋਡਾ ਰੱਖ ਕੇ ਸਰਕਾਰ ਬਣਾਵਾਂਗੇ। ਔਰ ਉਹਨਾਂ ਨੇ ਹੋਰ ਵੀ ਆਪਣੇ ਭਾਸ਼ਣ ਵਿੱਚ ਬਹੁਤ ਕੁਝ ਕਿਹਾ।
ਵਾਇਰਲ ਹੋ ਰਹੀ ਹੈ ਜੀ ਉਹਨਾਂ ਦੀ ਇਹ ਵਾਲੀ ਜਿਹੜੀ ਵੀਡੀਓ ਹੈਗੀ ਹੈ ਕਾਫੀ ਜ਼ਿਆਦਾ, ਔਰ ਉਸ ਦੇ ਨਾਲ ਹੀ ਹਲਚਲ ਮਚ ਗਈ ਹੈ। ਖਾਸ ਕਰਕੇ ਜੇ ਗੱਲ ਕਰੀਏ ਤੇ ਸਿਆਸੀ ਵਿਹੜੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਚੋਣਾਂ ਹੁਣ ਸੱਤ ਅੱਠ ਮਹੀਨੇ ਹੀ ਦੂਰ ਰਹਿ ਗਈਆਂ ਨੇ, ਕੋਡ ਆਫ ਕੰਡਕਟ ਲੱਗ ਜਾਣਾ ਹੈ, ਉਸੇ ਤਰੀਕੇ ਦੇ ਨਾਲ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹਦੀ ਪ੍ਰਤੀਕਿਰਿਆ ਦਿੰਦੇ ਹੋਏ ਦੇ ਰਿਐਕਸ਼ਨ ਦੇ ਵਿੱਚ ਖਾਸ ਕਰਕੇ ਪੰਜਾਬ ਕਾਂਗਰਸ ਦੇ ਪੇਜ ਤੇ ਇੱਕ ਪੋਸਟ ਪਾਈ ਗਈ ਹੈ, ਜਿਹਦੇ ਵਿੱਚ ਲਿਖਿਆ ਗਿਆ ਕਿ ਹੰਕਾਰ ਦੀ ਵੀ ਹੱਦ ਹੁੰਦੀ ਹੈ, ਪਰ ਆਪ ਕੋਲ ਉਹ ਵੀ ਨਹੀਂ ਹੈ। ਇਹ ਪੰਜਾਬ ਦੀ ਆਪ ਐਮਐਲਏ ਦੀ ਬੋਲੀ ਨਹੀਂ, ਇਹ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਸੋਚ ਦੀ ਝਲਕ ਹੈ। ਇਸ ਤਰੀਕੇ ਦੀ ਪੋਸਟ ਜਿਹੜੀ ਹੈਗੀ ਹੈ ਉਹ ਪੰਜਾਬ ਕਾਂਗਰਸ ਦੇ ਪੇਜ ਤੇ ਪਾਈ ਗਈ ਹੈ, ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਪਾਈ ਗਈ ਹੈ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਜਿਹੜੇ ਸਮਝਦੇ ਨੇ ਕਿ ਪੰਜਾਬ ਨੂੰ ਡਰਾਇਆ ਜਾ ਸਕਦਾ ਹੈ, ਦਬਾਇਆ ਜਾ ਸਕਦਾ ਹੈ, ਉਹਨਾਂ ਨੂੰ ਇਤਿਹਾਸ ਜ਼ਰੂਰ ਪੜ੍ਹ ਲੈਣਾ ਚਾਹੀਦਾ ਹੈ। ਪੰਜਾਬ ਝੁਕਦਾ ਨਹੀਂ, ਪੰਜਾਬ ਦਬਦਾ ਨਹੀਂ, ਪੰਜਾਬ ਜਵਾਬ ਦਿੰਦਾ ਹੈ। ਅੱਜ ਹੰਕਾਰ 'ਚ ਬੈਠੇ ਨੇ, ਕੱਲ੍ਹ ਲੋਕ ਹਿਸਾਬ ਵੀ ਲੈਣਗੇ। ਇਸ ਤਰੀਕੇ ਦੀ ਜਿਹੜੀ ਤਕਰਾਰਬਾਜ਼ੀ ਹੈ ਉਹ ਸ਼ੁਰੂ ਹੋ ਗਈ ਹੈ ਔਰ ਬਹੁਤ ਪਹਿਲੇ ਹੀ ਜਿਹੜਾ ਹੈਗਾ ਚੋਣਾਂ ਤੋਂ ਮਾਹੌਲ ਭਖਦਾ ਨਜ਼ਰ ਆ ਰਿਹਾ ਹੈ। ਸਿਆਸੀ ਪਾਰਟੀਆਂ ਇੱਕ ਦੂਜੇ ਨੂੰ ਪੂਰੇ ਤਰੀਕੇ ਦੇ ਨਾਲ ਆਹਮਣੇ ਸਾਹਮਣੇ ਹੋ ਕੇ ਜਿਹੜੀਆਂ ਉਹ ਖੜੀਆਂ ਨਜ਼ਰ ਆ ਰਹੀਆਂ ਨੇ, ਇੱਕ ਦੂਜੇ ਨੂੰ ਲਲਕਾਰ ਰਹੀਆਂ ਨੇ, ਇੱਕ ਦੂਜੇ ਨੂੰ ਜਿਹੜਾ ਹੈਗਾ ਉਹ ਆਹਮਣੇ ਸਾਹਮਣੇ ਆ ਰਹੀਆਂ ਨੇ। ਤੁਸੀਂ ਜਾਣਦੇ ਹੋ ਜਿਸ ਤਰੀਕੇ ਦੇ ਨਾਲ ਬਹੁਤ ਹੀ ਘੱਟ ਸਮਾਂ ਰਹਿ ਗਿਆ ਵਿਧਾਨ ਸਭਾ ਚੋਣਾਂ ਦੇ ਵਿੱਚ, ਪਰ ਉਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਇਸ ਟਾਈਮ ਤੇ ਮਾਹੌਲ ਭਖਦਾ ਨਜ਼ਰ ਆ ਰਿਹਾ ਹੈ। ਪਰ ਇੰਦਰਜੀਤ ਮਾਨ ਜਿਹੜੇ ਕਿ ਨਕੋਦਰ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਕਿਹਾ ਕਿ ਇਸ ਵਾਰ ਫੇਰ ਸਰਕਾਰ ਆਮ ਆਦਮੀ ਪਾਰਟੀ ਦੀ ਬਣੇਗੀ, ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਅਸੀਂ ਜਿੱਤਾਂਗੇ ਔਰ ਇਸ ਵਾਰ ਸਰਕਾਰ ਬਣਾਵਾਂਗੇ ਔਰ ਜਿੱਤਾਂਗੇ। ਔਰ ਕਾਂਗਰਸ ਨੂੰ ਖਾਸ ਕਰਕੇ ਇਹ ਕਿਹਾ ਕਿ ਅਸੀਂ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਜਿਹੜੀ ਹੈ ਉਹ ਸੀਟਾਂ ਜਿੱਤਾਂਗੇ। ਇਹ ਸਾਰਾ ਸਾਰਾ ਮਾਹੌਲ ਉਦੋਂ ਭਖਿਆ, ਉਦੋਂ ਇਹ ਸਪੀਚਾਂ ਦਿੱਤੀਆਂ ਗਈਆਂ ਜਦੋਂ ਬੀਤੇ ਕੱਲ ਕਾਂਗਰਸ ਪਾਰਟੀ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਸੀ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਦੀ ਟਿੱਪਣੀ ਜਿਹੜੀ ਕੀਤੀ ਹੈ ਉਹਨਾਂ ਨੇ ਹਰਭਜਨ ਸਿੰਘ ਈਟੀਓ ਤੇ, ਉਸ ਟਿੱਪਣੀ ਨੂੰ ਲੈ ਕੇ ਪ੍ਰੋਟੈਸਟ ਕੀਤਾ ਸੀ ਉਹਨਾਂ ਨੇ ਐਮਐਲਏ ਹੋਸਟਲ ਦੇ ਵਿੱਚ। ਉਸ ਤੋਂ ਪਹਿਲੇ ਉਹ ਇਕੱਤਰ ਹੋਏ ਔਰ ਉਹਦੇ ਬਾਅਦ ਫਿਰ ਉਹਨਾਂ ਨੇ ਆਪਣੀਆਂ ਤਕਰੀਰਾਂ ਕੀਤੀਆਂ, ਆਪਣੇ ਭਾਸ਼ਣ ਦਿੱਤੇ। ਉਦੋਂ ਜਦੋਂ ਇੰਦਰਜੀਤ ਮਾਨ ਜਿਹੜੇ ਕਿ ਨਕੋਦਰ ਤੋਂ ਵਿਧਾਇਕ ਨੇ, ਉਹਨਾਂ ਨੇ ਜਦੋਂ ਆਪਣੀ ਭਾਸ਼ਣ ਸ਼ੁਰੂ ਕੀਤਾ ਤੇ ਆਪਣੇ ਭਾਸ਼ਣ ਦੇ ਵਿੱਚ ਉਹ ਇੰਨੇ ਜ਼ਿਆਦਾ ਬੋਲ ਗਏ ਕਿ ਉਹਨਾਂ ਨੇ ਕਹਿ ਦਿੱਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਤਾਂ ਸਾਡੀ ਬਣੇਗੀ, ਪਰ ਧੌਣ ਤੇ ਗੋਡਾ ਰੱਖ ਕੇ ਬਣਾਵਾਂਗੇ।
ਮਾੜੇ ਸ਼ਬਦ, ਹਾਲਾਂਕਿ ਇਹ ਰੋਜ਼ ਹੀ ਮਾੜੇ ਸ਼ਬਦ ਬੋਲਣ ਦੇ ਆਦੀ ਨੇ, ਪਰ ਹੱਦ ਹੋ ਗਈ। ਇਹਨਾਂ ਨੇ ਪੰਜਾਬ ਦੇ ਦਲਿਤਾਂ ਨੂੰ ਟਾਰਗੇਟ ਕਰ ਲਿਆ। ਅੱਜ ਤੱਕ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਵਾਲੇ ਪੰਜਾਬ ਦਲਿਤ ਵਰਗ ਜਿਹਨੂੰ ਇਹਨਾਂ ਨੇ ਟਾਰਗੇਟ ਕਰ ਲਿਆ, ਕਦੀ ਕਾਲੇ ਰੰਗ ਦੇ ਨਾਮ ਤੇ, ਕਦੀ ਮਿਨਿਸਟਰੀਆਂ ਦੇ ਵਿੱਚ ਬੈਂਡ ਬਾਜੇ ਵਾਲਿਆਂ ਦੇ ਹੋਣ ਦੇ ਨਾਮ ਤੇ। ਮੈਂ ਕਹਿੰਦੀ ਇਹ ਮਿਸਾਲਾਂ ਨੇ ਪੰਜਾਬ ਦੀਆਂ। ਜੇ ਇੱਕ ਬੈਂਡ ਵਾਜਾ ਵਜਾਉਣ ਵਾਲੇ ਦਾ ਪੁੱਤਰ, ਜਿਹਨੇ ਮਿਹਨਤ ਦੇ ਨਾਲ ਮਿਹਨਤ ਕਸ਼ ਹੋ ਕੇ ਆਪਣੇ ਪੁੱਤਰ ਨੂੰ ਈਟੀਓ ਬਣਾਇਆ ਪੜ੍ਹਾ ਲਿਖਾ ਕੇ, ਉਹ ਪੰਜਾਬ ਸਰਕਾਰ ਦੇ ਵਿੱਚ ਮਿਨਿਸਟਰ ਬਣ ਗਏ। ਇਹ ਮਿਸਾਲਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਿਹਨਤਕਸ਼ ਲੋਕ ਜਿਹੜੇ ਬੈਂਡ ਬਾਜੇ ਵਾਲਿਆਂ ਨੂੰ ਸੁਪਨੇ ਆਉਣ ਲੱਗ ਪਏ ਹੋਣੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਥੇ ਤੱਕ ਪਹੁੰਚਾ ਸਕਦੇ ਹਾਂ। ਇਹ ਗਿਰੀ ਹੋਈ ਸੋਚ, ਇਸ ਗਿਰੀ ਹੋਈ ਸੋਚ ਦਾ ਐਲਓਪੀ ਪਾਗਲ ਹੋ ਗਿਆ। ਮੈਂ ਕਹਿੰਦੀ ਖੁੱਲੇ ਸ਼ਬਦਾਂ ਦੇ ਵਿੱਚ, ਕਦੀ ਪੰਜਾਬ ਦੇ ਸੰਤਾਂ ਨੂੰ ਵਪਾਰੀ ਦੱਸਦਾ, ਕਦੀ ਪੰਜਾਬ ਦੇ ਮਿਨਿਸਟਰ ਨੂੰ ਬੈਂਡ ਵਾਜੇ ਵਾਲੇ ਦੱਸਦਾ, ਕਦੀ ਸਾਡੇ ਐਮਐਲਏਜ਼ ਨੂੰ ਮਟੀਰੀਅਲ ਦੱਸਦਾ। ਇਹਦੀ ਮਾੜੀ ਸੋਚ ਦਾ ਨਤੀਜਾ ਕਿ ਘੇਰਨਾ ਪਊਗਾ ਇਹਨਾਂ ਨੂੰ ਥਾਂ ਥਾਂ ਤੇ। ਮੈਂ ਕਹਿੰਦੀ ਕਿ ਅਸੀਂ ਸਧਾਰਨ ਲੋਕ ਹਾਂ, ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਸਾਰੇ ਮਿਨਿਸਟਰ ਸਧਾਰਨ ਲੋਕ ਨੇ, ਸਾਰੇ ਐਮਐਲਏ ਸਧਾਰਨ ਲੋਕ ਨੇ। ਸਾਡੇ ਵਹੀ ਖਾਤੇ ਫੋਲ ਲਓ, ਸਾਡੀਆਂ ਜਨਮ ਪੱਤਰੀਆਂ ਫੋਲ ਲਓ ਕੱਲੇ ਕੱਲੇ ਦੀਆਂ, ਤਿਆਰ ਹੋ ਜਾਓ, ਤੁਹਾਡੇ ਵਹੀ ਖਾਤੇ ਵੀ ਤਿਆਰ ਹੋਣਗੇ। ਪ੍ਰਤਾਪ ਸਿੰਘ ਬਾਜਵਾ ਸਾਹਿਬ, ਦੱਸਿਓ ਜਰਾ ਜਦੋਂ ਤੁਹਾਡੇ ਪਿਓ ਦਾਦੇ ਕੀ ਹੁੰਦੇ ਸੀ, ਦੱਸਿਓ ਜਰਾ ਤੁਹਾਡੇ ਫਲੱਸ਼ਾਂ ਦੇ ਵਿੱਚ ਚਿੱਟਾ ਕੌਣ ਵਹਾਉਂਦਾ ਸੀ, ਦੱਸਿਓ ਸਮਗਲਰ ਕੌਣ ਹੁੰਦੇ ਆ। ਬਾਕੀ ਮਿਨਿਸਟਰ ਵੀ ਦੱਸਣਗੇ ਤੁਹਾਡੇ ਪਿਓ ਦਾਦੇ ਕੀ ਹੁੰਦੇ ਸੀ ਤੇ ਤੁਸੀਂ ਅੱਜ ਕੀ ਹੋ। ਤੁਹਾਡੀਆਂ ਜਨਮ ਕੁੰਡਲੀਆਂ ਹੁਣ ਲੋਕ ਖੋਲਣਗੇ। ਪੰਜਾਬ ਦੇ ਵਿੱਚ ਦਲਿਤ ਜਿਹੜੇ ਸਾਡੇ ਚਾਲੀ ਬਤਾਲੀ ਪਰਸੈਂਟ ਨੇ, ਤੁਹਾਨੂੰ ਘਰਾਂ ਚੋਂ ਨਿਕਲਣਾ ਬੰਦ ਕਰ ਦਿਓ ਇਹਨਾਂ ਲੋਕਾਂ ਦਾ। ਇਹ ਹੋਸ਼ ਗਵਾ ਚੁੱਕੇ ਆਪਣਾ, ਇਹ ਪਾਗਲ ਹੋ ਗਏ ਸੰਗਲ ਪਾਉਣ ਵਾਲੇ ਲੋਕਾਂ ਨੂੰ। ਇਹਨਾਂ ਦਾ ਦਰਵਾਜ਼ਿਆਂ ਚੋਂ ਨਿਕਲਣਾ ਬੰਦ ਕਰ ਦਿਓ। ਪਿੰਡਾਂ ਦੇ ਵਿੱਚ ਹੁਣ ਤੁਸੀਂ ਵੜ ਕੇ ਦਿਖਾਇਓ। ਤੁਸੀਂ ਕਹਿੰਦੇ ਸੀ ਨਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਮੇਰੇ ਪਿੰਡਾਂ 'ਚ ਨਹੀਂ ਵੜਨ ਦੇਣੇ, ਹੁਣ ਤੁਸੀਂ ਵੜ ਕੇ ਦਿਖਾਇਓ ਪਿੰਡਾਂ ਦੇ ਵਿੱਚ ਕਿਵੇਂ ਵੜਦੇ ਹੋ। ਇਹੀ ਦਲਿਤ ਤੁਹਾਡਾ ਸਵਾਗਤ ਕਰਨਗੇ, ਜੁੱਤੀਆਂ ਨਾਲ, ਹਾਰਾਂ ਨਾਲ, ਪਾਥੀਆਂ ਨਾਲ ਤੁਹਾਡੇ ਸਵਾਗਤ ਪਿੰਡਾਂ ਦੇ ਵਿੱਚ ਹੋਣਗੇ। ਸਮਾਂ ਬੜਾ ਨੇੜੇ ਆ ਗਿਆ, ਸਮਾਂ ਬੜਾ ਨੇੜੇ ਆ ਗਿਆ। ਮੈਂ ਇੱਕ ਵਾਰੀ ਹੋਰ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਇਹ ਚੈਲੰਜ ਕਰਦੀ ਹਾਂ ਕਿ ਤੁਸੀਂ ਸਟੇਜ ਤੇ ਕਹਿ ਕੇ ਆਏ ਸੀ ਆਪਣੇ ਵਰਕਰਾਂ ਨੂੰ ਕਿ ਧੌਣ ਮਰੋੜ ਦਿਓ ਈਟੀਓ ਦੀ, ਤਿੰਨ ਮਿੰਟ ਲੱਗਦੇ ਆ, ਪਰਚਾ ਦਰਜ ਹੋਣਾ ਚਾਹੀਦਾ। ਮੈਂ ਮਾਨਯੋਗ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਸਟੇਜ ਦੇ ਉੱਤੋਂ ਆਪਣੇ ਵਰਕਰਾਂ ਨੂੰ ਵੰਗਾਰਿਆ, ਵਰਗਲਾਇਆ ਕਿ ਈਟੀਓ ਦੀ ਧੌਣ ਮਰੋੜ ਦਿਓ, ਤਿੰਨ ਮਿੰਟ ਲੱਗਦੇ ਆ। ਇਹ ਛੋਟੀ ਗੱਲ ਨਹੀਂ ਹੈ, ਵੱਡੀਆਂ ਗੱਲਾਂ ਪੰਜਾਬ ਦੇ ਦਲਿਤ ਨੂੰ ਇਹ ਸੋਚਣਾ ਪਊਗਾ, ਪੰਜਾਬ ਦੇ ਦਲਿਤ ਨੂੰ ਇਹ ਸੋਚਣਾ ਪਏਗਾ ਕਿ ਅੱਜ ਤੱਕ ਇਹਨਾਂ ਨੇ ਤੁਹਾਨੂੰ ਮਾਨ ਸਨਮਾਨ ਨਹੀਂ ਦਿੱਤਾ। ਜੇ ਦਿੱਤਾ ਤਾਂ ਦੇ ਕੇ ਚਿਤਾਰਿਆ, ਜੇ ਦਿੱਤਾ ਤਾਂ ਪੈਰ ਦੀ ਜੁੱਤੀ ਸਮਝਿਆ। ਇਹ ਸਾਰੀਆਂ ਗੱਲਾਂ ਪੰਜਾਬ ਦੇ ਆਮ ਲੋਕਾਂ ਨੂੰ ਸੋਚਣੀਆਂ ਪੈਣਗੀਆਂ। ਪੰਜਾਬ ਸਰਕਾਰ ਜਿਹਦੀ ਸੋਚ ਗਰਾਊਂਡ ਤੋਂ ਸ਼ੁਰੂ ਹੁੰਦੀ ਆ, ਜਿਹਦੀਆਂ ਸਹੂਲਤਾਂ ਹਰ ਇੱਕ ਗਰਾਊਂਡ ਤੋਂ ਸ਼ੁਰੂ ਹੁੰਦੀਆਂ, ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਜਿਨ੍ਹਾਂ ਨੇ ਸਾਰੀ ਰਾਜਨੀਤੀ ਪਿਛਲੇ ਚੌਂ ਸਾਲਾਂ ਦੀ ਆਮ ਲੋਕਾਂ ਵਾਸਤੇ ਕੀਤੀ ਆ। ਵਿਕਾਸ ਦੇ ਨਾਂ ਤੇ ਲੜਾਂਗੇ, ਵਿਕਾਸ ਦੇ ਨਾਮ ਤੇ ਜਿੱਤਾਂਗੇ। ਹੁਣ ਪਚਾਨਵੇਂ ਬਾਨਵੇਂ ਨਹੀਂ, ਹੁਣ ਇੱਕ ਸੌ ਸਤਾਰਾਂ ਜਿੱਤ ਕੇ ਦਿਖਾਵਾਂਗੇ। ਤੁਹਾਡੀ ਧੌਣ ਤੇ ਗੋਡਾ ਰੱਖ ਕੇ, ਤੁਹਾਡੀ ਧੌਣ ਤੇ ਗੋਡਾ ਰੱਖਾਂਗੇ। ਵੰਗਾਰਦੇ ਹਾਂ ਤੁਹਾਨੂੰ ਕਿ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਏਗਾ। ਇਹ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਜਿਹੜੀ ਏਦਾਂ ਹੀ ਹਰ ਇੱਕ ਇਨਸਾਨ ਦੇ ਵਿੱਚ ਗੂੰਜੇਗੀ। ਇਹ ਸੋਚ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਮਿਹਨਤ ਦੀ, ਜਿਹੜੀ ਸਾਡੇ ਰਗਾਂ ਦੇ ਵਿੱਚ ਖੂਨ ਵਗ ਕੇ ਵਹਿਣ ਲੱਗ ਗਈ। ਹੁਣ ਤੁਹਾਨੂੰ ਨਿਕਲਣਾ ਘਰਾਂ ਚੋਂ ਕਿਹਨੂੰ ਕਹਿੰਦੇ ਆ, ਪਿੰਡਾਂ 'ਚ ਨਾ ਵੜਨਾ ਕਿਹਨੂੰ ਕਹਿੰਦੇ, ਤੁਹਾਨੂੰ ਦਿਖਾਵਾਂਗੇ। ਆਪਣੀ ਸੋਚ ਨੂੰ ਲਗਾਮ ਦਿਓ, ਆਪਣੀ ਜ਼ੁਬਾਨ ਨੂੰ ਲਗਾਮ ਦਿਓ, ਨਹੀਂ ਤਾਂ ਲੋਕ ਹਲਕ ਚੋਂ ਪਾ ਕੇ ਕੱਢ ਲੈਣਗੇ। ਜ਼ੁਬਾਨਾਂ ਵੀ ਤੁਹਾਡੇ ਹਲਕ ਚੋਂ ਪਾ ਕੇ ਕੱਢਣਾ ਜਾਣਦੇ ਆ। ਇੱਕ ਵਾਰੀ ਫੇਰ ਪੰਜਾਬ ਦੇ ਸਾਰੇ ਦਲਿਤ ਵਰਗ ਨੂੰ ਸਲਾਮ ਹੈ, ਜਿਹੜੇ ਮਿਹਨਤਕਸ਼ ਨੇ, ਜਿਹੜੇ ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਨੇ, ਸਫਾਈ ਵੀ ਕਰਦੇ ਨੇ, ਬੈਂਡ ਵੀ ਵਜਾਉਂਦੇ ਨੇ ਔਰ ਦੂਜੇ ਤਰ੍ਹਾਂ ਬੈਂਡ ਵਜਾਉਣਾ ਵੀ ਚੰਗੀ ਤਰ੍ਹਾਂ ਜਾਣਦੇ ਨੇ। ਜਿਵੇਂ ਬਾਈ ਦੇ ਵਿੱਚ ਵਜਾਇਆ ਸੀ, ਇਸੇ ਤਰ੍ਹਾਂ ਸਤਾਈ ਦੇ ਵਿੱਚ ਵਜਾਵਾਂਗੇ, ਫਿਰ ਇਹਨਾਂ ਦੀ ਅਕਲ ਟਿਕਾਣੇ ਆਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।